ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Panchyati ਚੋਣਾਂ ਨੂੰ ਲੈ ਕੇ ਇੱਕ ਵਾਰ ਫਿਰ ਪੰਜਾਬ ਸਰਕਾਰ ਵਿਵਾਦਾਂ ਦੇ ਘੇਰੇ ਦੇ ਵਿੱਚ ਆ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਫਟਕਾਰ ਲਗਾਈ ਸੀ। ਇਸ ਨੂੰ ਲੈ ਕੇ ਜਦੋਂ ਪੰਜਾਬ ਸਰਕਾਰ ਦੇ ਏਜੀ ਤਲਬ ਹੋਏ ਪੰਜਾਬ ਅਤੇ ਹਰਿਆਣਾ ਦੀ ਅਦਾਲਤ ਦੇ ਵਿੱਚ, ਹਰਿਆਣਾ ਪੰਜਾਬ ਅਤੇ ਹਰਿਆਣਾ ਦੀ ਅਦਾਲਤ ਦੇ ਵਿੱਚ ਜਾ ਕੇ ਇਸ ਏਜੀ ਨੇ ਇਹ ਸਪਸ਼ਟੀਕਰਨ ਦੇ ਦਿੱਤਾ ਸੀ ਕਿ ਆਉਣ ਵਾਲੀ ਸਤੰਬਰ ਯਾਨੀ ਕਿ ਪੰਦਰਾਂ ਅਗਸਤ ਤੋਂ ਲੈ ਕੇ ਵੀਹ ਅਗਸਤ ਦੇ ਬਾਅਦ ਜਿਹੜੀ ਡੇਟ ਹੈ, ਜਿਹੜੀ ਤਰੀਕ ਹੈ, ਉਹ ਤੇ ਤੈਅ ਕਰ ਦਿੱਤੀ ਜਾਵੇਗੀ Panchyati ਚੋਣਾਂ ਨੂੰ ਲੈ ਕੇ। ਲੇਕਿਨ ਹੁਣ ਇੱਕ ਨਵੀਂ ਭਸੂੜੀ ਪੈ ਗਈ ਹੈ Panchyati ਚੋਣਾਂ ਨੂੰ ਲੈ ਕੇ। ਵਾਰਡਬੰਦੀ ਵਾਰਡਬੰਦੀ ਦੇ ਵਿੱਚ ਪੂਰੀ ਢਿੱਲ ਵਰਤੀ ਹੈ ਪੰਜਾਬ ਸਰਕਾਰ ਅਤੇ ਪੰਜਾਬ ਸਰਕਾਰ ਨੇ ਜਿਹੜੇ ਅਧਿਕਾਰੀ ਜਿਹੜੇ ਸਥਾਪਿਤ ਕੀਤੇ ਸੀ ਵਾਰਡਬੰਦੀ ਨੂੰ ਲੈ ਕੇ, ਪਿੰਡਾਂ ਦੇ ਸਰਪੰਚਾਂ, ਪੈਂਚਾਂ ਅਤੇ ਲੋਕਾਂ ਨੂੰ ਪਤਾ ਨਹੀਂ ਚੱਲ ਰਿਹਾ ਕਿ ਅਸੀਂ ਕਿਹੜੀ ਵਾਰਡ ਦੇ ਵਿੱਚ ਆ, ਸਾਡਾ ਵਾਰਡ ਨੰਬਰ ਕਿੰਨਾ ਹੈ। ਯਾਨੀ ਕਿ ਇਸ ਨੂੰ ਲੈ ਕੇ ਹੁਣ ਨਿਸ਼ਾਨੀਆਂ ਸਵਾਲ ਖੜੇ ਹੋ ਗਏ ਨੇ, ਜਾਂ ਕਹਿ ਦਈਏ ਪੰਜਾਬ ਸਰਕਾਰ ਹੁਣ ਵਿਵਾਦਾਂ ਦੇ ਘੇਰਿਆਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਇਸ ਦਾ ਅੱਜ ਖੁਲਾਸਾ ਕੀਤਾ ਹੈ ਪੱਤਰਕਾਰਾਂ ਦੇ ਸਾਹਮਣੇ ਹੋ ਕੇ Sukhpal Singh Khaira ਨੇ, ਜੋ ਕਿ ਇੱਕ ਆਗੂ ਵੀ ਨੇ ਕਾਂਗਰਸ ਪਾਰਟੀ ਦੇ ਅਤੇ ਭੁਲੱਥ ਤੋਂ ਵਿਧਾਇਕ ਵੀ ਨੇ ਕਾਂਗਰਸ ਪਾਰਟੀ ਦੇ। ਅੱਜ ਉਹਨਾਂ ਨੇ ਕਹਿ ਦਿੱਤਾ ਕਿ ਮੇਰੇ ਕੋਲ ਕਈਆਂ ਸਰਪੰਚਾਂ ਦੇ ਫੋਨ ਆ ਰਹੇ ਨੇ ਜਿਨ੍ਹਾਂ ਨੂੰ ਹਾਲੇ ਪਤਾ ਹੀ ਨਹੀਂ ਲੱਗ ਰਿਹਾ ਕਿ ਵਾਰਡਬੰਦੀ ਕਿਵੇਂ ਹੋਈ, ਕਿਹੜੇ ਵਾਰਡ ਵਿੱਚ ਕਿੰਨੀਆਂ ਵੋਟਾਂ ਨੇ ਅਤੇ ਕਿਹੜੇ ਵਾਰਡ ਵਿੱਚ ਕਿਹੜੀਆਂ ਵੋਟਾਂ ਆਉਂਦੀਆਂ ਨੇ। ਇਸ ਨੂੰ ਲੈ ਕੇ ਹੁਣ ਪੂਰੇ ਨਿਸ਼ਾਨੀਆਂ ਸਵਾਲ ਖੜੇ ਕਰ ਦਿੱਤੇ ਨੇ Sukhpal Singh Khaira ਨੇ। Panchyati ਚੋਣਾਂ ਨੂੰ ਲੈ ਕੇ ਅਕਸ ਮਤਲਬ ਹੁੰਦਾ ਹੈ ਸਰਕਾਰਾਂ ਦਾ ਕਿ ਉਹਨਾਂ ਨੇ ਵਾਰਡਬੰਦੀਆਂ ਨੂੰ ਸਥਾਪਿਤ ਕਰਨਾ ਹੁੰਦਾ। ਵਾਰਡਬੰਦੀਆਂ ਬਣਾਉਣ ਤੋਂ ਬਿਨਾਂ ਜਿਹੜੀਆਂ Panchyati ਹੋਣਾ ਬਿਲਕੁਲ ਹੀ ਮੁਸ਼ਕਲ ਨੇ। ਇੱਕ ਪਾਸੇ ਭਗਵੰਤ ਮਾਨ ਨੇ, ਭਗਵੰਤ ਮਾਨ ਜੋ ਮੌਜੂਦਾ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ, ਉਹਨਾਂ ਨੇ ਡਿਕਲੇਅਰ ਕਰ ਦਿੱਤਾ ਹੈ Panchyati ਚੋਣਾਂ ਨੂੰ ਲੈ ਕੇ। ਦੂਜੇ ਪਾਸੇ ਪਿੰਡਾਂ ਦੇ ਲੋਕਾਂ ਨੂੰ ਵਾਰਡਬੰਦੀ ਦਾ ਪਤਾ ਨਹੀਂ ਲੱਗ ਰਿਹਾ। ਇਸ ਲਈ ਹੁਣ ਨਿਸ਼ਾਨੀਆਂ ਸਵਾਲ ਖੜੇ ਹੋ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਜਿਸ ਨੂੰ ਲੈ ਕੇ ਹੋਰ ਵੀ ਬੜੇ ਵੱਡੇ ਖੁਲਾਸੇ ਕੀਤੇ ਨੇ Sukhpal Singh Khaira ਨੇ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਉਹ ਡਰ ਰਹੀ ਹੈ, ਡਰ ਦੇ ਮਾਰੇ ਜਿਹੜੇ ਉਹ ਜਿਹੜੀ ਵਾਰਡਬੰਦੀ ਬਣਾਉਣ ਦੇ ਵਿੱਚ ਬਿਲਕੁਲ ਨਾਕਾਮ ਰਹੀ ਹੈ, ਨਾਕਾਮਯਾਬੀ ਬਿਲਕੁਲ ਸਫਲ ਰਹੀ ਹੈ। ਅਸਫਲ ਇਸ ਕਰਕੇ ਰਹੀ ਹੈ ਕਿਉਂਕਿ ਲਗਭਗ ਅੱਠ ਤੋਂ ਨੌ ਮਹੀਨੇ ਹੋ ਗਏ ਨੇ Panchyati ਚੋਣਾਂ ਭੰਗ ਹੋਈਆਂ ਨੂੰ, ਪ੍ਰਸ਼ਾਸਨਿਕ ਅਧਿਕਾਰੀ ਲਗਾਏ ਹੋਏ ਨੇ। ਲੇਕਿਨ ਜੇ ਕਾਨੂੰਨ ਦੀ ਗੱਲ ਕਰੀਏ ਤੇ ਕਾਨੂੰਨ ਦਾ ਇਹ ਕਹਿੰਦਾ ਨਹੀਂ ਕਿ ਤੁਸੀਂ ਪ੍ਰਸ਼ਾਸਨਿਕ ਅਧਿਕਾਰੀ ਲਗਾਓ ਜਿਹੜੇ ਪਿੰਡਾਂ ਦੇ ਵਿੱਚ ਕੰਮ ਚੱਲ ਰਹੇ ਨੇ ਜਾਂ ਜਿਹੜੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ ਗਲੀਆਂ ਖਾਲੀਆਂ ਨਾਲੀਆਂ ਦੇ।
ਇਸ ਨੂੰ ਲੈ ਕੇ ਵੀ ਪੰਜਾਬ ਸਰਕਾਰ ਜਿਹੜੀ ਹੈ ਹੁਣ ਪੂਰੀ ਭੰਬਲ ਭੂਸੇ ਵਿੱਚ ਪੈ ਚੁੱਕੀ ਹੈ। ਵਾਰਡਬੰਦੀ ਦੀਆਂ ਲਿਸਟਾਂ ਹਾਲੇ ਵੀ ਮੁਹੱਈਆ ਨਹੀਂ ਕਰਵਾ ਪਾਈ ਜਿਹੜੇ ਪਿੰਡਾਂ ਦੇ ਵਿੱਚ ਵਾਰਡ ਬੰਦੀਆਂ ਹੋਈਆਂ ਨੇ। ਇਸ ਢਿੱਲ ਨੂੰ ਕੀ ਕਹੀਏ? ਕੀ ਹੁਣ Panchyati ਚੋਣਾਂ ਪੋਸਟਪੋਨ ਹੋਣਗੀਆਂ? ਜਿੰਨੀ ਦੇਰ ਤੱਕ ਵਾਰਡਬੰਦੀ ਦੀਆਂ ਲਿਸਟਾਂ ਪਿੰਡਾਂ ਦੇ ਵਿੱਚ ਜਿਹੜੇ ਉਮੀਦਵਾਰ ਹੋਣੇ ਨੇ, ਐਜ਼ ਏ ਖੜੇ ਹੋਣੇ ਨੇ Panchyati ਚੋਣਾਂ ਲਈ, ਜੇ ਉਹਨਾਂ ਕੋਲ ਲਿਸਟਾਂ ਨਹੀਂ ਹੋਣਗੀਆਂ, ਉਹਨਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਕਿਹੜਾ ਵਾਰਡ ਕਿਹੜੀ ਵਾਰਡ 'ਚ ਕਿਹੜੇ ਕਿਹੜੇ ਲੋਕ ਕਿਹੜੀ ਵਾਰਡ ਵਿੱਚ ਆਉਂਦੇ ਨੇ, ਕਿਹੜੇ ਵੋਟਰ ਕਿਹੜੀ ਵਾਰਡ ਵਿੱਚ ਆਉਂਦੇ ਨੇ? ਇਸ ਤਰ੍ਹਾਂ ਦੇ ਜਿਹੜੇ ਜਿਹੜੇ ਭੰਬਲ ਭੂਸੇ ਪੈਣਗੇ ਲੋਕ। ਇਸ ਨੂੰ ਲੈ ਕੇ Sukhpal khaira ਨੇ ਕਿਹਾ ਹੈ ਕਿ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਨੂੰ ਵਾਰਡਬੰਦੀ ਅਤੇ ਵਾਰਡ ਬੰਦ ਜਿਹੜੇ ਤਿਆਰ ਕਰ ਦੇਣੇ ਚਾਹੀਦੇ ਕਿ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਅਤੇ ਪੰਜਾਬ ਸਰਕਾਰ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ Panchyati ਚੋਣਾਂ ਨੂੰ ਖਾਸ ਕਰਕੇ ਕੋਈ ਵੀ ਖਦਸ਼ਾ ਨਾ ਰਹਿ ਜਾਵੇ। ਬੜੀ ਸਮੂਥ ਤਰੀਕੇ ਨਾਲ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਚੋਣਾਂ ਕਰਵਾਈਆਂ ਜਾਣੀਆਂ ਚਾਹੀਦੀਆਂ ਨੇ। ਉਹਨਾਂ ਨੇ ਕਿਹਾ ਕਿ ਸਭ ਤੋਂ ਵੱਡੀ ਨਾਕਾਮੀ ਹੈ ਕਿ ਅੱਠ ਅਤੇ ਨੌਂ ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਹੈ ਵਾਰਡਬੰਦੀ ਪ੍ਰੋਪਰ ਤਰੀਕੇ ਨਾਲ ਨਹੀਂ ਕਰਾ ਪਾਈ ਪੰਜਾਬ ਸਰਕਾਰ। ਧੰਨਵਾਦ।